ਜਲੰਧਰ ਦੇ ਪਿੰਡ ਰੇੜੂ 'ਚ ਡੇਂਗੂ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਦਿਨ ਬ ਦਿਨ ਇਸ ਬਿਮਾਰੀ ਦੇ ਨਾਲ ਪੀੜਿਤ ਲੋਕਾਂ ਦੀ ਗਿਣਤੀ ਵੱਧਦੀ ਹੀ ਜਾ ਰਹੀ ਹੈ। ਸਿਹਤ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੇ ਸੈਂਪਲ ਲੈ ਲਏ ਨੇ। ਸਿਹਤ ਵਿਭਾਗ ਅਧਿਕਾਰੀ ਮਨਵੀਰ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਮਿਲਦੇ ਹੀ ਉਨ੍ਹਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ। ਲੋਕਾਂ ਦੇ ਲਏ ਗਏ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਸਾਫ਼ ਹੋਵੇਗਾ।
ਇਹ ਸਾਨੂੰ ਇਨਫੋਰਮੇਸ਼ਨ ਪਿਛਲੇ 3-4 ਦਿਨਾਂ ਤੋਂ ਮਿਲੀ ਸੀ ਕਿ ਇੱਥੇ ਬੁਖਾਰ ਕਾਫੀ ਫੈਲਿਆ ਹੋਇਆ ਵਾ। ਉਸ ਸਿਲਸਿਲੇ 'ਚ 3 ਕੁ ਦਿਨ ਪਹਿਲਾਂ ਤੋਂ ਸਰਵੇ ਜਿਹੜਾ ਅਸੀਂ ਕੀਤਾ ਸੀ ਔਰ ਸਰਵੇ ਦੇ ਵਿੱਚ ਸਾਨੂੰ ਫੀਵਰ ਦੇ ਮਰੀਜ਼ ਮਿਲੇ। ਉਹਦਾ ਕਰਕੇ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ ਸ਼ਨੀਵਾਰ ਨੂੰ ਤੇ ਬਲੱਡ ਸੈਂਪਲ ਲੈਣ ਵਾਸਤੇ ਕੱਲ 60 ਕੁ ਬਲੱਡ ਸੈਂਪਲ ਲਏ ਔਰ 70 ਕੁ ਦੇ ਕਰੀਬ ਜਿਹੜੇ ਬਲੱਡ ਸੈਂਪਲ ਅੱਜ ਲਏ ਗਏ ਆ। ਇਹਨਾਂ ਦੀ ਜਾਂਚ ਤੋਂ ਬਾਅਦ ਅੱਗੇ ਪਤਾ ਲੱਗ ਸਕੇਗਾ ਕਿ ਬੁਖਾਰ ਦੀ ਮਲੇਰੀਆ ਦੀ ਕਿਹੜੀ ਅਸੀਂ ਹੁਣ ਘਰ ਘਰ ਜਾ ਕੇ ਜਿੱਥੇ ਵੀ ਮਰੀਜ਼ ਸਾਨੂੰ ਜ਼ਿਆਦਾ ਰਿਪੋਰਟ ਹੋਇਆ, ਉਹਨਾਂ ਦੇ ਘਰਾਂ ਦੇ ਵਿੱਚ ਜਾਂਚ ਕਰਾਂਗੇ ਤਾਂ ਕਿ ਏਡੀਜ਼ ਇਜਿਪਟੀ ਜੋ ਇੱਕ ਮੱਛਰ ਦਾ ਲਾਰਵਾ ਸਾਨੂੰ ਪਤਾ ਲੱਗੇਗਾ, ਉਹਨੂੰ ਅਸੀਂ ਸੋਰਸ ਨੂੰ ਡਿਸਟਰੋਏ ਕਰਾਂਗੇ ਔਰ ਅੱਗੇ ਬੁਖਾਰ ਨਹੀਂ ਵਧੇਗਾ।
ਸਰ, ਕਾਰਨ ਕੀ ਹੈ?
ਉਧਰ ਪੀੜਿਤ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਿਰਫ ਸੈਂਪਲ ਲਏ ਗਏ ਨੇ, ਪਰ ਕੋਈ ਵੀ ਦਵਾਈ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਪ੍ਰਾਈਵੇਟ ਇਲਾਜ ਕਰਵਾਉਣ ਦੇ ਲਈ ਮਜਬੂਰ ਹੋ ਰਹੇ ਨੇ।
ਦੱਸਿਆ ਜੀ, ਸਾਡੇ ਮੁੰਡਿਆਂ ਨੇ ਜਾ ਕੇ ਦੱਸਿਆ ਵੀ ਇਹਦਾ ਕੁਝ ਕੀਤਾ ਜਾਵੇ। ਉਹਨੇ ਆ ਡਾਕਟਰ ਭੇਜ ਦਿੱਤੇ, ਅਜੇ ਡਾਕਟਰ ਵੀ ਹੈ ਨਹੀਂ ਇਹ, ਤੇ ਉਹ ਬਲੱਡ ਲਈ ਜਾਂਦੇ, ਉਹਦੀ ਰਿਪੋਰਟ ਨਹੀਂ ਆਈ। ਪਹਿਲੇ ਦਿਨ ਇਹਨਾਂ ਨੇ ਰਿਪੋਰਟ ਚੈੱਕ ਕੀਤੀ ਤੇ 160 ਸੀਗੇ। ਕੱਲ ਇਹਨਾਂ ਨੇ ਰਿਪੋਰਟ ਕੀਤੀ, 230 ਹੋ ਗਏ ਤੇ ਉਹ ਦਿਨ ਪਰ ਦਿਨ ਵਧੀ ਜਾਂਦੇ। ਦਵਾਈ ਤਾਂ ਕਿਸੇ ਨੂੰ ਦਿੱਤੀ ਨਹੀਂ।
ਡੇਂਗੂ ਪੋਜ਼ਿਟਿਵ
ਅਸੀਂ ਇਹ ਪ੍ਰਾਈਵੇਟ ਸਾਰੇ ਬੰਦਿਆਂ ਨੇ ਚੈੱਕ ਕਰਵਾਇਆ ਜੀ, ਆਪਣਾ ਇਲਾਜ ਕਰਾਇਆ, ਮੈਂ ਖੁਦ ਵੀ ਆਪਣਾ ਇਲਾਜ ਕਰਾਇਆ। ਉਹ ਸਾਡੇ ਕੋਲ ਰਿਪੋਰਟਾਂ ਹੈਗੀਆਂ ਜੀ ਜਿਹੜੀਆਂ ਅਸੀਂ ਪ੍ਰਾਈਵੇਟ ਡਾਕਟਰ
ਇਹ ਬਿਮਾਰੀ ਫੈਲਣ
ਦਿੱਲੀ 'ਚ ਤਾਂਡਵ ਕਰਨ ਤੋਂ ਬਾਅਦ ਹੁਣ ਡੇਂਗੂ ਤੇ ਚਿਕਨਗੁਨੀਆ ਨੇ ਪੰਜਾਬ ਨੂੰ ਵੀ ਬਿਮਾਰ ਕਰਨ ਦੀ ਸਾਜ਼ਿਸ਼ ਰਚ ਦਿੱਤੀ ਹੈ। ਸੋ ਲੋੜ ਹੈ ਕਿ ਲੋਕਾਂ ਨੂੰ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ ਦੀ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਇਸ ਬਿਮਾਰੀ ਨੂੰ ਲੈ ਕੇ ਸੂਚਿਤ ਹੋਣ ਦੀ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।